ਸੈਂਟਰ।
ਹਾਂਜੀ।
ਹਾਂਜੀ, ਮੈਂ ਸਰਪੰਚ ਹਰਜਿੰਦਰ ਸਿੰਘ ਪੀਰਵਾਲ ਤੋਂ ਬੋਲਦਾ। ਸਾਡੇ ਉਹ ਚਾਰ ਜਵਾਨ ਵੀਹ ਵੀਹ ਸਾਲ ਦੇ, ਕੋਈ ਅਠਾਰਾਂ ਸਾਲ ਦੇ ਮੁੰਡੇ ਪਾਣੀ ਚ ਨਹਾਉਣ ਆਏ, ਡੁੱਬ ਗਏ। ਇੱਕ ਦਾ ਨਾਂ ਅਰਸ਼ਦੀਪ ਆ।
ਕਿੰਨੇ ਕਿੰਨੇ ਜਾਣੇ ਡੁੱਬੇ ਆ ਜੀ?
ਅਰਸ਼ਦੀਪ ਤੇ ਇੱਕ ਨਾਂ ਸਾਲੋ ਆ ਤੇ ਇੱਕ ਦਾ ਨਾਂ ਗੁਰਪ੍ਰੀਤ, ਕਿਹੜਾ ਦਾ ਨਾਮ?
ਆਹੋ, ਗੁਰਪ੍ਰੀਤ।
ਗੁਰਪ੍ਰੀਤ, ਮਹਿੰਦਰ ਸਿੰਘ ਦਾ ਮੁੰਡਾ ਵਾ, ਕਵਲ, ਕਾਲੂ, ਕਾਲੂ ਮੁੰਡੇ ਦਾ ਨਾਮ ਆ। ਚਾਰ ਮੁੰਡੇ ਡੁੱਬੇ ਆ, ਦੋ ਉਹਨਾਂ ਚੋਂ ਲੱਭ
ਦੋ ਦੋ ਬਚ ਗਏ ਆ ਜੀ?
ਬਚੇ ਨਹੀਂ ਗਏ।
ਬੱਚਿਆਂ ਦਾ ਕੋਈ ਮੈਂ
ਲੱਭ ਗਏ ਆ, ਲੱਭ ਗਏ ਆ, ਉਹਨਾਂ ਨੂੰ ਲੈ ਗਏ ਆ ਹਸਪਤਾਲ। ਦੋ ਮਿਲ ਗਏ।
ਦੋ ਮਿਲ ਗਏ ਆ।
ਦੋ ਨਹੀਂ ਮਿਲੇ।
ਠੀਕ ਹੈ ਜੀ।
ਲੱਭਣ ਡਏ ਆ।
ਤੇ ਕੋਈ ਗੋਤਾਖੋਰ ਆਇਆ ਜੀ ਇੱਥੇ?
ਕੋਈ ਗੋਤਾਖੋਰ ਨਹੀਂ ਅਜੇ ਤੱਕ ਆਇਆ। ਅਸੀਂ ਸਵੇਰ ਨੂੰ ਫੋਨ ਕੀਤਾ।
ਪਿੰਡਾਂ ਦੀ ਜਨਤਾ ਹੀ।
ਪਿੰਡਾਂ ਦੇ ਵੜੇ ਆ ਜੀ, ਗੋਤਾਖੋਰ ਕੋਈ ਨਹੀਂ ਵੜਿਆ ਇੱਥੇ ਜੀ।
ਦੋ ਤਿੰਨ ਘੰਟੇ ਹੋ ਗਏ ਦਰਿਆ 'ਚ ਨੂੰ ਘੁੰਮਦਿਆਂ ਨੂੰ, ਦੋ ਬੰਦੇ ਲੱਭ ਗਏ, ਹੁਣ ਫਿਰਨ ਡਏ ਅਜੇ ਵੀ।
ਠੀਕ ਹੈ ਜੀ।
ਅਜੇ ਤੱਕ
ਇਹ ਸਾਬਕਾ ਸਰਪੰਚ ਸਾਹਿਬ ਆ ਜੀ ਹਰਜਿੰਦਰ ਸਿੰਘ ਜੀ। ਆਹ ਦੇਖੋ ਸਰ, ਇੱਥੇ ਸੀਗੇ ਸਰ, ਉਹ ਨਹਾਉਂਦੇ ਪਏ ਦੋ ਚਾਰ ਬੱਚੇ, ਦੋ ਮਿਲ ਗਏ ਆ ਸਰ ਤੇ ਦੋ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਵਾ। ਦੋ ਸਰ ਲੱਭਦੇ ਨਹੀਂ ਪਏ ਸਰ, ਬੜੀ ਕੋਸ਼ਿਸ਼ ਕਰਦੇ ਪਏ ਆ, ਪ੍ਰਸ਼ਾਸਨ ਨਹੀਂ ਹਜੇ ਤੱਕ ਪਹੁੰਚ ਪਾਇਆ ਜੀ ਇੱਥੇ ਤੱਕ ਜੀ। ਸਾਬਕਾ ਸਰਪੰਚਾਂ ਨਾਲ ਪਿੰਡ ਦੇ ਸਾਰੇ ਆ, ਮੈਂ ਲੰਬੜਦਾਰ ਸਾਹਿਬ ਆ ਜਿੰਨੇ ਆ। ਠੀਕ ਹੈ ਸਰ।